ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਬਿਕਰਮਜੀਤ ਸਿੰਘ Majithia ਦੇ ਘਰ ਤੇ ਦਫ਼ਤਰ ਨੂੰ ਵਿਜੀਲੈਂਸ ਨੇ ਲਾਏ ਤਾਲੇ। ਮੌਜੂਦਾ ਵਿਧਾਇਕ ਤੇ Majithia ਦੀ ਪਤਨੀ ਗਨੀਵ ਕੌਰ ਨੂੰ ਘਰ ਤੋਂ ਕੱਢਿਆ ਬਾਹਰ। ਜੋ Majithia ਦੀ ਪਤਨੀ ਹਲਕਾ ਮਜੀਠਾ ਦੀ MLA ਗਨੀਵ ਕੌਰ ਆਪਣੇ ਘਰ ਤੋਂ ਬਾਹਰ ਹੋ ਕੇ ਆਪਣੇ ਸਮਰਥਕਾਂ ਦੇ ਨਾਲ ਧਰਨੇ ਤੇ ਬੈਠ ਗਈ ਏ, ਜੋ ਕਿ ਗਨੀਵ ਕੌਰ ਨੂੰ ਉਹਨਾਂ ਦੇ ਘਰ ਦੇ ਵਿੱਚ ਨਹੀਂ ਰਹਿਣ ਦਿੱਤਾ ਪੁਲਿਸ ਨੇ। ਪੁਲਿਸ ਨਾਲ ਬਹੁਤ ਜ਼ਿਆਦਾ ਬਹਿਸਬਾਜ਼ੀ ਹੋਈ, ਪਰ ਪੁਲਿਸ ਨੇ ਇੱਕ ਨਹੀਂ ਸੁਣੀ। ਗਨੀਵ ਕੌਰ ਨੂੰ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ, ਜੋ ਪੂਰਾ ਦਿਨ ਗਰਮੀ ਦੇ ਵਿੱਚ ਔਰ ਮੀਂਹ ਦੇ ਵਿੱਚ ਬੈਠੇ ਹੋਏ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਰਹੇ ਨੇ। ਜਿਵੇਂ ਹੀ ਅੱਜ Majithia ਨੂੰ ਮਜੀਠਾ ਹਲਕੇ ਦੇ ਵਿੱਚ ਲਿਆਂਦਾ ਗਿਆ, ਵਿਜੀਲੈਂਸ ਦੇ ਵੱਲੋਂ ਸਾਰੀਆਂ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ ਸੀ। ਉਸ ਤੋਂ ਪਹਿਲਾਂ ਕਿ ਮਜੀਠਾ ਦੀ ਪਤਨੀ ਗਨੀਵ ਕੌਰ Majithia ਆਪਣੇ ਦਫ਼ਤਰ ਵਿੱਚ ਜਾਣ ਲਈ ਜੱਦੋ-ਜਹਿਦ ਕਰਦੀ ਰਹੀ, ਪਰ ਪੁਲਿਸ ਨੇ ਉਹਨਾਂ ਨੂੰ ਉਸ ਦਫ਼ਤਰ ਵਿੱਚ ਹਾਜ਼ਰ ਨਹੀਂ ਹੋਣ ਦਿੱਤਾ, ਨਹੀਂ ਜਾਣ ਦਿੱਤਾ ਔਰ ਮਜੀਠਾ ਦੀ ਪਤਨੀ ਗਨੀਵ ਕੌਰ Majithia ਪੁਲਿਸ ਦੇ ਨਾਲ ਬਹਿਸਬਾਜ਼ੀ ਕਰਦੀ ਰਹੀ, ਜੋ ਕਿ ਅੱਜ ਪੂਰੇ ਅਲਰਟ ਕਰ ਦਿੱਤਾ ਗਿਆ ਸੀ। ਮਜੀਠਾ ਹਲਕੇ ਨੂੰ ਚਾਰੀਆਂ ਸਾਰੀਆਂ ਸੜਕਾਂ ਬੰਦ ਕੀਤੀਆਂ ਹੋਈਆਂ ਸੀ। ਸੋ ਪੁਲਿਸ ਨੇ Majithia ਦੇ ਦਫ਼ਤਰ ਨੂੰ ਤਾਲੇ ਲਗਾ ਦਿੱਤੇ ਤੇ ਬੈਰੀਕੇਡ ਕਰਕੇ ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗਨੀਵ ਕੌਰ Majithia ਨੇ ਕਿਹਾ ਕਿ ਮੈਂ ਆਪਣੇ ਦਫ਼ਤਰ ਜਾਣਾ ਚਾਹੁੰਦੀ ਸੀ, ਪਰ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਜੋ ਕਿ ਦਫ਼ਤਰ ਦੇ ਵਿੱਚ ਸਿਰਫ ਉਹਨਾਂ ਦੇ ਇੱਕ ਸੇਵਾਦਾਰ ਦੀ ਪਤਨੀ ਤੇ ਉਸਦੇ ਬੱਚੇ ਨੇ ਜੋ ਅੰਦਰ ਕੈਦ ਕੀਤੇ ਹੋਏ ਨੇ ਪੁਲਿਸ ਨੇ, ਜਿਸ ਨੂੰ ਲੈ ਕੇ ਬਿਕਰਮਜੀਤ ਸਿੰਘ Majithia ਜਿਹੜੇ ਕਿ ਅੱਜ ਉਹਨਾਂ ਨੂੰ ਮਜੀਠਾ ਦੇ ਵਿੱਚ ਲਿਆਂਦਾ ਗਿਆ ਵਿਜੀਲੈਂਸ ਵੱਲੋਂ। ਸੋ ਉਹਨਾਂ ਨੇ ਕਿਹਾ ਕਿ ਜਦੋਂ ਪਹਿਲੇ ਦਿਨ ਵਿਜੀਲੈਂਸ ਮਜੀਠਾ ਪਹੁੰਚੀ ਸੀ, ਉਸ ਦਿਨ ਹੀ ਸਾਡੇ ਇੱਕ ਇੱਕ ਚੀਜ਼ ਦੀ ਚੈਕਿੰਗ ਹੋਈ ਸੀ, ਇੱਕ ਇੱਕ ਥਾਂ ਜਿਹੜੀ ਹੈ ਸਾਡੇ ਘਰ ਦੀ ਇੰਚ ਇੰਚ ਛਾਣ ਦਿੱਤੀ ਗਈ, ਪਰ ਪੁਲਿਸ ਨੂੰ ਕੁਝ ਵੀ ਅਜਿਹੇ ਸੁਰਾਗ ਨਹੀਂ ਲੱਭੇ, ਕੁਝ ਵੀ ਅਜਿਹਾ ਸਬੂਤ ਨਹੀਂ ਜਿਹੜਾ ਮਜੀਠਾ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਨੇ। ਇੱਕ ਪਾਸੇ ਮਜੀਠਾ ਨੂੰ ਜਿਹੜਾ ਕਿ ਜਾਇਦਾਦ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣਾਈ ਹੈ, ਉਸ ਦੇ ਬਾਰੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਹੋਇਆ, ਦੂਜੇ ਪਾਸੇ ਨਸ਼ਾ ਤਸਕਰੀ ਨਾਲ ਉਸ ਦੇ ਉੱਪਰ ਜਿਹੜਾ ਚਰਚਾਵਾਂ ਚੱਲ ਰਹੀਆਂ ਨੇ, ਜਿਹੜਾ ਕਿ ਅੱਜ ਗਨੀਵ ਕੌਰ Majithia ਗਰਮ ਵੀ ਹੋਏ ਨੇ ਪੰਜਾਬ ਸਰਕਾਰ ਦੇ ਉੱਪਰ। ਉਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ ਕਿ ਪੰਜਾਬ ਸਰਕਾਰ ਬਦਲਾਖੋਰੀ ਦੀ ਨੀਤੀ ਨਾਲ ਮਜੀਠਾ ਨੂੰ ਜਿਹੜਾ ਕਿ ਉਹਨਾਂ ਦਾ ਭਵਿੱਖ ਖਰਾਬ ਕਰਨਾ ਚਾਹੁੰਦੀ ਹੈ। ਜੇਕਰ ਪੰਜਾਬ ਸਰਕਾਰ ਔਰ ਵਿਜੀਲੈਂਸ ਟੀਮ ਜਿਨ੍ਹਾਂ ਨੂੰ ਪਿਛਲੇ ਸੱਤ ਦਿਨਾਂ ਤੋਂ ਲਗਾਤਾਰ ਸਰਚ ਕਰ ਰਹੀ ਹੈ, ਕੁਝ ਵੀ ਐਸਾ ਪ੍ਰਾਪਤ ਨਹੀਂ ਹੋ ਰਿਹਾ, ਹੁਣ ਜਿਹੜਾ ਕਿ ਕੀ ਸਾਬਤ ਕਰਨਾ ਚਾਹੁੰਦੀ ਹੈ ਵਿਜੀਲੈਂਸ ਜੋ ਲਗਾਤਾਰ ਤੰਗ ਪਰੇਸ਼ਾਨ ਕਰ ਰਹੀ ਹੈ ਪੂਰੇ ਪਰਿਵਾਰ ਨੂੰ। ਸੋ ਮ- ਗਨੀਵ ਕੌਰ Majithia ਨੇ ਕਿਹਾ ਕਿ ਜੋ ਪੰਜਾਬ ਸਰਕਾਰ ਮਜੀਠਾ ਨੂੰ ਜਿਹੜਾ ਕਿ ਉਹ ਪੰਜਾਬ ਦੇ ਮੁੱਦੇ ਚੱਕਦੇ ਸੀ, ਪੰਜਾਬ ਦੇ ਮੁੱਦਿਆਂ ਬਾਰੇ ਬੋਲਦੇ ਸੀ ਔਰ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਜਿਹੜੀਆਂ ਨ- ਨਾਕਾਮੀਆਂ ਨੇ ਉਹਨਾਂ ਨੂੰ ਜਿਹੜਾ ਕਿ ਉਜਾ- ਉਜਾਗਰ ਕਰਦੇ ਸੀ, ਜਿਸ ਕਾਰਨ ਇਹ ਸਾਰਾ ਕੁਝ ਕੀਤਾ ਜਾ ਰਿਹਾ ਉਹਨਾਂ ਨੂੰ ਬੰਦ ਜਿਹੜਾ ਚੁੱਪ ਕਰਾਉਣ ਵਾਸਤੇ। ਜਿਵੇਂ ਸੁਖਪਾਲ ਸਿੰਘ ਖਹਿਰਾ ਬੋਲਦੇ ਸੀ, ਹੁਣ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਦਾ ਉਹਨਾਂ ਨੇ ਜੇਲ੍ਹ 'ਚ ਦਿੱਤਾ ਸੀ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਬੋਲਣਾ ਬੰਦ ਕਰ ਗਏ। ਸੋ ਇਸੇ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਪੰਜਾਬ ਦੇ ਮੁੱਦਿਆਂ ਬਾਰੇ ਬੋਲਦੇ ਨੇ, ਉਹਨਾਂ ਨੂੰ ਬੰਦ ਕਰਾਉਣਾ ਚਾਹੁੰਦੇ ਨੇ, ਜਿਸ ਕਾਰਨ ਉਹਨਾਂ ਦੇ ਉੱਪਰ ਇਹ ਕਾਰਵਾਈ ਕੀਤੀ ਜਾ ਰਹੀ ਹੈ। ਔਰ ਗਨੀਵ ਕੌਰ ਮਜੀਠੀਆ ਨੇ ਕਿਹਾ ਕਿ ਜਿਵੇਂ ਵੀ ਤੁਸੀਂ ਸਾਨੂੰ ਦਬਾਓਗੇ, ਅਸੀਂ ਖੁੱਲ੍ਹ ਕੇ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਮੁੱਦਿਆਂ ਤੇ ਬੋਲਾਂਗੇ। ਸੋ ਗਨੀਵ ਕੌਰ ਮਜੀਠੀਆ ਜਿਹੜੇ ਅੱਜ ਗਰਮ ਹੋਏ ਨੇ ਔਰ ਆਪਣੇ ਘਰ ਤੋਂ ਬਾਹਰ ਉਹਨਾਂ ਨੂੰ ਕਰ ਦਿੱਤਾ ਗਿਆ, ਉਹਨਾਂ ਨੇ ਬਾਹਰ ਬੈਠੇ ਹੋਏ ਆਪਣੇ ਸਮਰਥਕਾਂ ਦੇ ਨਾਲ ਧਰਨਾ ਲਾ ਦਿੱਤਾ ਹੈ। ਸੋ ਇਸ ਤੋਂ ਬਾਅਦ ਹੁਣ ਵਿਜੀਲੈਂਸ ਦੀ ਟੀਮ ਪੂਰੀ ਤਰ੍ਹਾਂ ਉਸਦੇ ਘਰ ਦੇ ਵਿੱਚ ਜਿਹੜੇ ਸਰਚ ਕਰ ਰਹੀ ਹੈ। ਵਿਜੀਲੈਂਸ ਦੀ ਟੀਮ ਦੇ ਵੱਲੋਂ ਇੱਕ ਇੱਕ ਚੀਜ਼ ਖੰਗਾਲੀ ਜਾ ਰਹੀ ਹੈ, ਤਾਲੇ ਲਾਏ ਹੋਏ ਨੇ ਉਹਨਾਂ ਦੇ ਘਰ ਨੂੰ, ਜਿਸ ਨੂੰ ਲੈ ਕੇ ਕੱਲ੍ਹ Majithia ਨੂੰ ਹਿਮਾਚਲ ਦੇ ਵਿੱਚ ਲੈ ਕੇ ਵਿਜੀਲੈਂਸ ਪਹੁੰਚੀ ਸੀ ਔਰ ਅੱਜ ਮਜੀਠਾ ਹਲਕੇ 'ਚ ਪਹੁੰਚੀ ਹੋਈ ਹੈ, ਅੰਮ੍ਰਿਤਸਰ ਰਿਹਾਇਸ਼ 'ਤੇ ਪਹੁੰਚੇਗੀ। ਸੋ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੀ ਇਹ ਇਹ ਸਰਚ ਕੀਤੇ ਜਾ ਰਹੇ ਨੇ, ਪਰ ਅਜੇ ਤੱਕ ਵਿਜੀਲੈਂਸ ਟੀਮ ਨੂੰ ਕੋਈ ਵੀ ਅਜਿਹੇ ਸੁਰਾਗ ਨਹੀਂ ਮਿਲੇ ਜੋ ਮਜੀਠਾ ਦੇ ਖਿਲਾਫ ਹੋਣ। ਲੇਕਿਨ ਬਿਕਰਮਜੀਤ ਸਿੰਘ ਮਜੀਠੀਆ, ਜਿਸ ਦੇ ਉੱਪਰ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਅੱਜ ਤੱਕ ਇਹੀ ਇਲਜ਼ਾਮ ਲੱਗਦੇ ਰਹੇ ਕਿ ਉਹਨਾਂ ਦੀ ਨਸ਼ਾ ਤਸਕਰਾਂ ਦੇ ਨਾਲ ਸਾਂਝ ਏ, ਜਦੋਂ ਕਿ ਕੱਲ੍ਹ ਉਹਨਾਂ ਦੇ ਇੱਕ ਪੀਏ ਨੂੰ ਵੀ ਫੜਿਆ ਗਿਆ ਸੀ ਔਰ ਪੀਏ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਸੀ, ਜਿਹੜਾ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ, ਤਲਬੀਰ ਸਿੰਘ ਗਿੱਲ, ਉਹ ਵੀ ਮਜੀਠਾ ਹਲਕੇ ਦੇ ਨੇ। ਔਰ ਉਹ ਸਾਰਾ ਜਿਹੜਾ ਕਿ ਤਲਬੀਰ ਸਿੰਘ ਗਿੱਲ ਜਿਹੜੇ ਮਜੀਠਾ ਦੇ ਖਾਸ ਪੀਏ ਸੀ ਔਰ ਉਹ ਵੀ ਲਾਲ ਬੱਤੀ ਲਾ ਕੇ ਗੱਡੀ 'ਤੇ ਘੁੰਮਦੇ ਹੁੰਦੇ ਸੀਗੇ। ਉਸ ਦੇ ਨਾਲ ਹੀ ਹੋਰ ਬਹੁਤ ਸਾਰੇ ਲੀਡਰ ਸੀ ਜਿਹੜੇ ਮਜੀਠਾ ਹਲਕੇ ਦੇ ਵਿੱਚ ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸੀ ਜਾਂ ਕੋਈ ਹੋਰ ਚੇਅਰਮੈਨ ਸੀ, ਉਹਨਾਂ ਸਾਰਿਆਂ ਨੂੰ ਲਾਲ ਬੱਤੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ ਮਜੀਠਾ ਨੇ। ਸੋ ਮਜੀਠਾ ਦਾ ਪ੍ਰਭਾਵ ਬਹੁਤ ਜ਼ਿਆਦਾ ਸੀ, ਜਿੱਥੋਂ ਅਕਾਲੀ ਲੀਡਰ ਵੀ ਬਹੁਤ ਦੁਖੀ ਸੀ, ਜਿਸ ਨੂੰ ਲੈ ਕੇ ਅੱਜ ਗਨੀਵ ਕੌਰ ਮਜੀਠੀਆ ਨੇ ਜਿਹੜਾ ਕਿ ਅੱਜ ਆਪਣਾ ਘਰ ਤੋਂ ਬਾਹਰ ਬੈਠੇ ਹੋਏ ਧਰਨਾ ਲਾ ਕੇ ਜਿਹੜਾ ਪੰਜਾਬ ਸਰਕਾਰ ਔਰ ਵਿਜੀਲੈਂਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ।